ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਪਹਿਲਾ ਵਾਸਤਵਿਕ ਸੰਖਿਆਵਾਂ, ਅਭਿਆਸ ਨੰਬਰ ਇੱਕ ਪੁਆਇੰਟ ਦੋ ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹ ਵੀ ਜ਼ਰੂਰ ਦੇਖੋ। ਇੱਕ ਹੈਗੀ tenth math notes, ਇੱਕ ਹੈਗੀ tenth science, ਫਿਰ ਇੱਕ ਹੈਗੀ ਹੈ tenth English M C B, ਇੱਕ ਹੈਗੀ ਹੈ tenth English literature ਜਾਂ ਸਪਲੀਮੈਂਟਰੀ, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਅਗਲੇ ਸਵਾਲ। ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਅਭਾਜ ਗੁਣਨਖੰਡਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖੋ। ਸੋ ਇਹ ਸੰਖਿਆਵਾਂ ਨੇ ਬੱਚਿਓ, ਅਭਾਜ ਗੁਣਨਖੰਡ ਦੀ ਇੱਕ ਵੀਡੀਓ ਸਪੈਸ਼ਲ ਬੜੇ ਵਿਸਥਾਰ ਦੇ ਨਾਲ ਜਿਹੜੀ ਪਲੇਲਿਸਟ ਹੈਗੀ ਹੈ ਗਣਿਤ ਦੇ ਸਿਧਾਂਤ, ਉਹਦੇ ਵਿੱਚ ਤੁਹਾਨੂੰ ਮਿਲੇਗੀ। ਉਹ 'ਚ ਅਭਾਜ ਗੁਣਨਖੰਡ ਕਿਵੇਂ ਕਰੀਦਾ, ਬੜੀਆਂ ਸਾਰੀਆਂ ਉਹ 'ਚ ਉਦਾਹਰਨਾਂ ਦਿੱਤੀਆਂ ਨੇ ਤੇ ਇਹਦੇ ਜਿਹੜੇ ਵਰਤੋਂ ਕੀਤੀ ਜਾਂਦੀ ਹੈ ਉਹਦੇ ਬਾਰੇ ਵੀ ਦੱਸਿਆ ਗਿਆ। ਸੋ ਤੁਸੀਂ ਗਣਿਤ ਦੇ ਸਿਧਾਂਤ ਨਾਮ ਦੀ ਜਿਹੜੀ ਪਲੇਲਿਸਟ ਹੈ ਉਹ ਖੋਲ੍ਹ ਕੇ ਜ਼ਰੂਰ ਦੇਖੋ, ਉੱਥੇ ਤੁਹਾਨੂੰ ਅਭਾਜ ਗੁਣਨਖੰਡ ਬਾਰੇ ਵੀ ਜਾਣਕਾਰੀ ਮਿਲੇਗੀ। ਸੋ ਬੱਚਿਓ, ਇਹ ਜਿਹੜਾ ਸਿਧਾਂਤ ਹੈ ਇਹਦੇ ਪਿੱਛੇ, ਸਵਾਲ ਦੇ ਪਿੱਛੇ ਹੋਇਆ ਕਿਤਾਬ ਤੁਹਾਡੇ ਦਿੱਤਾ ਹੈ, ਇਹਨੂੰ ਇੱਦਾਂ ਤੁਸੀਂ ਕਥਨ ਨੂੰ ਕੰਠ ਕਰ ਲੈਣਾ ਕਿ ਹਰੇਕ ਅਭਾਜ ਸੰਖਿਆ ਨੂੰ ਉਸਦੇ ਅਭਾਜ ਗੁਣਨਖੰਡਾਂ ਦੀਆਂ ਘਾਤਾਂ ਦੇ ਗੁਣਨਫਲ ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਸੋ ਇਸ ਕੰਥ ਇਸ ਕਥਨ ਨੂੰ ਤੁਸੀਂ ਕੰਠ ਕਰ ਲੈਣਾ ਹੈ। ਸੋ ਇਹਦੀ ਵਰਤੋਂ ਕਰਕੇ ਹੀ ਅਸੀਂ ਜਿਹੜੀ ਹੈ ਅਭਾਜ ਗੁਣਨਖੰਡ ਕਰਾਂਗੇ ਕਿ ਕੋਈ ਵੀ ਕੰਪੋਜ਼ਿਟ ਨੰਬਰ ਜਿਹੜਾ ਹੁੰਦਾ ਹੈ ਜਾਂ ਅਭਾਜ ਸੰਖਿਆ ਹੁੰਦੀ ਹੈ, ਉਹਨੂੰ ਇੱਕ ਵਿਲੱਖਣ ਰੂਪ ਦੇ ਵਿੱਚ ਉਹਦੀਆਂ ਅਭਾਜ ਸੰਖਿਆਵਾਂ ਦੇ ਅਭਾਜ ਜਿਹੜੇ ਗੁਣਨਖੰਡ ਨੇ ਉਹਨਾਂ ਦੀਆਂ ਘਾਤਾਂ ਦੇ ਗੁਣਨਫਲ ਦੇ ਰੂਪ ਵਿੱਚ ਦਰਸਾਇਆ ਜਾ ਸਕਦਾ ਹੈ। ਠੀਕ ਹੈ। ਸੋ ਬੱਚਿਓ, ਅਭਾਜ ਗੁਣਨਖੰਡ ਅਸੀਂ ਪਹਿਲੇ ਵੀ ਕਰ ਚੁੱਕੇ ਹਾਂ, ਛੋਟੀਆਂ ਜਮਾਤਾਂ ਵਿੱਚ ਵੀ ਕਰ ਚੁੱਕੇ ਹਾਂ। ਸੋ ਇੱਥੇ ਫਿਰ ਦੁਹਰਾਈ ਹੈਗੀ ਇਸ ਚੀਜ਼ ਦੀ। ਸੋ ਅਭਾਜ ਗੁਣਨਖੰਡ ਇਵੇਂ ਕਰੀਦਾ ਤੁਸੀਂ, ਇਹ ਇਹਦਾ ਤਰੀਕਾ ਹੈ ਕਿ ਸ਼ੁਰੂਆਤ ਦੇ ਤੁਹਾਨੂੰ ਜਿਹੜੇ ਇਹ ਅਭਾਜ ਸੰਖਿਆਵਾਂ ਨੇ ਉਹ ਤੁਹਾਨੂੰ ਕੰਠ ਹੋਣੀ ਚਾਹੀਦੀਆਂ। ਸਭ ਤੋਂ ਛੋਟੀ ਹੈਗੀ ਦੋ, ਫਿਰ ਤਿੰਨ ਹੈਗੀ ਹੈ, ਫਿਰ ਪੰਜ ਹੈਗੀ ਹੈ, ਫਿਰ ਸੱਤ ਹੈਗੀ ਹੈ, ਫਿਰ ਗਿਆਰਾਂ, ਫਿਰ ਤੇਰਾਂ, ਫਿਰ ਸਤਾਰਾਂ, ਫਿਰ ਉੱਨੀ, ਫਿਰ ਤੇਈ। ਇਸ ਤਰ੍ਹਾਂ ਤੁਹਾਨੂੰ ਸ਼ੁਰੂਆਤ ਦੀਆਂ ਥੋੜ੍ਹੀ ਬਹੁਤ ਚੇਤੇ ਹੋਣੀ ਚਾਹੀਦੀਆਂ। ਤੇ ਦੂਜੀ ਗੱਲ, ਤੁਹਾਨੂੰ ਵੀਹ ਤੱਕ ਦੇ ਪਹਾੜੇ ਯਾਦ ਹੋਣੇ ਚਾਹੀਦੇ ਨੇ ਜ਼ਰੂਰ, ਕਿਉਂਕਿ ਤੇਰਾਂ ਵੀ ਅਭਾਜ ਸੰਖਿਆ, ਜੇ ਤੇਰਾਂ ਦਾ ਪਹਾੜਾ ਨਹੀਂ ਆਉਂਦਾ ਹੋਏਗਾ ਤੁਸੀਂ ਅਟਕ ਜਾਓਗੇ। ਠੀਕ ਹੈ। ਫਿਰ ਸਤਾਰਾਂ ਵੀ ਅਭਾਜ ਸੰਖਿਆ, ਜੇ ਸਤਾਰਾਂ ਦਾ ਪਹਾੜਾ ਨਹੀਂ ਆਉਂਦਾ ਤੇ ਸਤਾਰਾਂ ਦਾ ਅਭਾਜ ਗੁਣਨਖੰਡ ਮਤਲਬ ਕਿ ਇਹ ਸੰਖਿਆ ਵਿੱਚ ਜੇ ਸਤਾਰਾਂ ਆ ਰਿਹਾ ਹੋਵੇਗਾ ਤੇ ਤੁਹਾਡੇ ਲਈ ਮੁਸ਼ਕਿਲ ਹੋ ਜਾਏਗੀ। ਇਸੇ ਤਰ੍ਹਾਂ ਉੱਨੀ ਵੀ ਅਭਾਜ ਸੰਖਿਆ ਹੈਗੀ ਹੈ, ਸੋ ਜੇ ਤੁਹਾਨੂੰ ਉੱਨੀ ਦਾ ਪਹਾੜਾ ਨਹੀਂ ਜਾਂਦਾ ਆਉਂਦਾ ਹੋਏਗਾ ਤੇ ਫਿਰ ਉਹਦੇ ਵਿੱਚ ਵੀ ਤੁਸੀਂ ਤੁਹਾਨੂੰ ਤੰਗੀ ਆਏਗੀ। ਠੀਕ ਹੈ। ਸੋ ਇਹ ਪਹਾੜੇ ਯਾਦ ਹੋਣੇ ਚਾਹੀਦੇ ਨੇ ਤੇ ਤੁਹਾਨੂੰ ਸ਼ੁਰੂਆਤ ਦੀਆਂ ਜਿਹੜੀਆਂ ਦਸ ਪੰਦਰਾਂ ਜਿਹੜੀਆਂ ਹੈਗੀਆਂ ਉਹ ਅਭਾਜ ਸੰਖਿਆਵਾਂ ਦਾ ਹੀ ਪਤਾ ਹੋਣਾ ਚਾਹੀਦਾ। ਸੋ ਕਦੀ ਵੀ ਜਦ ਕਰਨਾ ਹੈ, ਹਮੇਸ਼ਾ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਅਭਾਜ ਸੰਖਿਆ ਦੋ ਤੋਂ ਸ਼ੁਰੂ ਕਰਨਾ ਹੈ। ਇਹ ਤੁਹਾਨੂੰ ਪਤਾ ਹੀ ਬੱਚੇ, ਭਾਜਯੋਗਤਾ ਜਿਹੜੀ ਹੈ, ਇਕਾਈ ਅੰਕ ਜੇ ਜਿਸ ਸੰਖਿਆ ਹੋਵੇ ਤੇ ਦੋ ਨਾਲ ਭਾਗ ਹੋ ਜਾਏਗਾ। ਸੋ ਸਿਫਰ ਜਿਸ ਸੰਖਿਆ, ਸੋ ਦੋ ਨਾਲ ਭਾਗ ਕਰਦੇ ਕਰਦੇ ਤੇ ਅਸੀਂ ਇਹ ਦੇਖਿਆ ਕਿ ਇੱਦਾਂ ਕਰਦੇ ਕਰਦੇ ਜਦੋਂ ਦੋ ਨਾਲ ਭਾਗ ਨਾ ਹੋਵੇ ਫਿਰ ਅਸੀਂ ਤਿੰਨ ਨਾਲ ਟਰਾਈ ਕਰਨਾ ਹੈ, ਫਿਰ ਪੰਜ ਨਾਲ ਟਰਾਈ ਕਰਨਾ ਹੈ, ਅਭਾਜ ਸੰਖਿਆਵਾਂ ਦੇ ਨਾਲ ਹੀ ਟਰਾਈ ਕਰਨਾ, ਠੀਕ ਹੈ। ਸੋ ਅਸੀਂ ਇੱਕ ਸੌ ਚਾਲੀ ਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ। ਹੁਣ ਦੋ ਦੋ ਵਾਰੀ ਆਇਆ ਤਾਂ ਇਹਨੂੰ ਦੋ ਦੀ ਘਾਤ ਦੋ ਤੇ ਗੁਣਾ ਪੰਜ ਗੁਣਾ ਸੱਤ ਇੱਦਾਂ ਲਿਖ ਦੇਣਾ। ਇਹ ਸਾਡਾ ਜਵਾਬ ਹੋ ਗਿਆ ਜੋ ਮੈਂ ਲਾਲ ਰੰਗ ਜਿਹਨੂੰ ਕਰ ਦਿੱਤਾ ਆਨਸਰ ਨੂੰ। ਫਿਰ ਆ ਗਿਆ ਇੱਕ ਸੌ ਛਪੰਜਾ, ਛੇ ਜਿਸ ਸੰਖਿਆ ਫਿਰ ਦੋ ਨਾਲ ਭਾਗ ਹੋਏਗਾ, ਅਠੱਤਰ ਫਿਰ ਦੋ ਨਾਲ ਭਾਗ ਹੋਏਗਾ। ਫਿਰ ਆਪਣਾ ਇਹ ਹੁਣ ਹੁਣ ਉਨਤਾਲੀ ਆ ਗਿਆ ਤੇ ਇਹ ਤਿੰਨ ਦੇ ਨਾਲ ਭਾਗ ਹੁੰਦਾ, ਤਾਂ ਤੇਰਾਂ ਜਿਹੜਾ ਜਿਹੜੇ ਅਖੀਰ ਵਿੱਚ ਇੱਥੇ ਬੱਚਿਓ ਤੁਹਾਨੂੰ ਅਭਾਜ ਸੰਖਿਆ ਆ ਜਾਵੇ ਫਿਰ ਤੁਸੀਂ ਉੱਥੇ ਰੋਕ ਦੇਣਾ ਹੈ। ਸੱਤ ਵੀ ਅਭਾਜ ਸੰਖਿਆ ਤੇ ਤੇਰਾਂ ਵੀ ਅਭਾਜ ਸੰਖਿਆ। ਸੋ ਇੱਕ ਸੌ ਛਪੰਜਾ ਬਰਾਬਰ ਹੋ ਗਿਆ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤੇਰਾਂ। ਸੋ ਦੋ ਦੀ ਘਾਤ ਦੋ ਗੁਣਾ ਤਿੰਨ ਗੁਣਾ ਤੇਰਾਂ ਆਨਸਰ ਆ ਗਿਆ। ਅਗਲਾ ਚਲੀਏ, ਹੁਣ ਆ ਗਿਆ ਬੱਚੋ ਅਠੱਤੀ ਸੌ ਪੱਚੀ। ਹੁਣ ਇਹ ਦੋ ਦੇ ਨਾਲ ਭਾਗ ਨਹੀਂ ਹੋਏਗਾ, ਪਰ ਸਿੱਧਾ ਪੰਜ ਤੇ ਨਹੀਂ ਜਾਣਾ ਕਿਉਂਕਿ ਤੁਸੀਂ ਦੇਖੋ ਅਖੀਰ 'ਚ ਪੰਜ ਆ ਗਿਆ ਤੇ ਪੰਜ ਪਹਿਲੇ ਤਿੰਨ ਨਾਲ ਟਰਾਈ ਕਰਨਾ ਹੈ। ਸੋ ਤਿੰਨ ਦਾ ਭਾਜਯੋਗਤਾ ਕਿੱਦਾਂ ਦੇਖੀ ਦੀ, ਅੰਕਾਂ ਨੂੰ ਜੋੜ ਲਓ, ਪੰਜ ਜਮ੍ਹਾਂ ਦੋ ਸੱਤ, ਸੱਤ ਜਮ੍ਹਾਂ ਅੱਠ ਪੰਦਰਾਂ, ਪੰਦਰਾਂ ਜਮ੍ਹਾਂ ਤਿੰਨ ਅਠਾਰਾਂ। ਜੇ ਅੰਕਾਂ ਦਾ ਜੋੜ ਤਿੰਨ ਨਾਲ ਭਾਗ ਹੁੰਦਾ ਤੇ ਸਾਰੀ ਸੰਖਿਆ ਤਿੰਨ ਨਾਲ ਭਾਗ ਹੋ ਜਾਏਗੀ। ਅਠਾਰਾਂ ਤਿੰਨ ਨਾਲ ਭਾਗ ਹੁੰਦਾ, ਤਿੰਨ ਛੇ ਅਠਾਰਾਂ, ਸੋ ਫਿਰ ਇਹ ਤਿੰਨ ਨਾਲ ਭਾਗ ਹੋ ਜਾਏਗੀ। ਸੋ ਤਿੰਨ ਨਾਲ ਭਾਗ ਕੀਤਾ ਬਾਰਾਂ ਸੌ ਪਝੱਤਰ, ਫਿਰ ਇਹ ਬਾਰਾਂ ਸੌ ਪਝੱਤਰ ਨੂੰ ਜੋੜ ਕੇ ਦੇਖਦੇ ਹਾਂ ਅੰਕਾਂ ਨੂੰ, ਤਿੰਨ ਨਾਲ ਭਾਗ ਹੋ ਜਾਂਦਾ ਹੈ। ਸੋ ਫਿਰ ਤਿੰਨ ਨਾਲ ਭਾਗ ਕਰਾਂਗੇ, ਹੁਣ ਤਿੰਨ ਨਾਲ ਭਾਗ ਨਹੀਂ ਹੁੰਦਾ, ਹੁਣ ਪੰਜ ਨਾਲ ਕਰਾਂਗੇ, ਫਿਰ ਪੰਜ ਨਾਲ ਕਰਾਂਗੇ ਤੇ ਫਿਰ ਸਤਾਰਾਂ ਆ ਗਿਆ, ਸਤਾਰਾਂ ਭਾਗ ਸੰਖਿਆ। ਸੋ ਇੱਥੇ ਅਸੀਂ ਰੁਕ ਜਾਵਾਂਗੇ। ਸੋ ਇਹ ਸਾਡਾ ਆ ਗਿਆ। ਸੋ ਤਿੰਨ ਦੀ ਘਾਤ ਦੋ ਤੇ ਪੰਜ ਦੀ ਘਾਤ ਦੋ ਤੇ ਗੁਣਾ ਸਤਾਰਾਂ। ਫਿਰ ਆ ਗਿਆ ਪੰਜ ਹਜ਼ਾਰ ਪੰਜ। ਹੁਣ ਬੱਚੋ ਤਿੰਨ ਨਾਲ ਭਾਗ ਨਹੀਂ ਹੁੰਦਾ, ਦੋ ਨਾਲ ਭਾਗ ਨਹੀਂ ਹੁੰਦਾ, ਸੋ ਸਿੱਧਾ ਪੰਜ ਤੇ ਆਵਾਂਗੇ, ਇੱਕ ਹਜ਼ਾਰ ਇੱਕ। ਹੁਣ ਫਿਰ ਪੰਜ ਨਾਲ ਨਹੀਂ ਹੁੰਦਾ ਤੇ ਹੁਣ ਸੱਤ ਨਾਲ ਭਾਗ ਹੁੰਦਾ। ਫਿਰ ਇੱਕ ਸੌ ਤਰਤਾਲੀ ਸੱਤ ਨਾਲ ਭਾਗ ਨਹੀਂ ਹੁੰਦਾ, ਫਿਰ ਗਿਆਰਾਂ ਤੇ ਆ ਗਏ ਤੇ ਗਿਆਰਾਂ ਨਾਲ ਭਾਗ ਹੁੰਦਾ ਤੇ ਤੇਰਾਂ ਆ ਗਿਆ। ਸੋ ਸਾਡਾ ਇਹ ਜਵਾਬ ਆ ਗਿਆ, ਠੀਕ ਹੈ। ਪੰਜ ਹਜ਼ਾਰ ਪੰਜ is equal to five into seven into eleven into thirteen, ਠੀਕ ਹੈ। ਹੁਣ ਅਗਲਾ ਆ ਗਿਆ ਬੱਚੋ ਸੱਤ ਹਜ਼ਾਰ ਚਾਰ ਸੌ ਉਨੱਤੀ। ਹੁਣ ਦੇਖੋ ਬੱਚਿਓ, ਇਹ ਨਾ ਦੋ ਨਾਲ ਭਾਗ ਹੁੰਦਾ ਹੈ, ਨਾ ਤਿੰਨ ਦੇ ਨਾਲ ਨਹੀਂ, ਪੰਜ ਦੇ ਨਾਲ ਨਹੀਂ, ਸੱਤ ਦੇ ਨਾਲ ਨਹੀਂ, ਗਿਆਰਾਂ ਨਾਲ ਨਹੀਂ, ਤੇਰਾਂ ਨਾਲ ਨਹੀਂ, ਠੀਕ ਹੈ ਨਾ। ਹੁਣ ਤੇਰਾਂ ਨਾਲ ਕਿੱਦਾਂ ਪਤਾ ਨਹੀਂ ਭਾਗ ਹੁੰਦਾ, ਕਿਉਂਕਿ ਪਹਾੜਾ ਪਹਾੜੇ ਜਿਹੜੇ ਕਰੋਗੇ ਯਾਦ ਹੋਣਗੇ ਤਾਂ ਹੀ ਪਤਾ ਲੱਗੇਗਾ। ਸੋ ਅਸੀਂ ਸਤਾਰਾਂ ਨਾਲ ਹੁੰਦਾ, ਠੀਕ ਹੈ। ਹੁਣ ਸਤਾਰਾਂ ਤੋਂ ਬਾਅਦ ਫਿਰ ਚਾਰ ਸੌ ਸੈਂਤੀ ਸਤਾਰਾਂ ਨਾਲ ਭਾਗ ਨਹੀਂ ਹੁੰਦਾ ਤੇ ਫਿਰ ਅਸੀਂ ਦੇਖਿਆ ਉੱਨੀ ਦੇ ਨਾਲ ਭਾਗ ਹੁੰਦਾ ਹੈ, ਠੀਕ ਹੈ ਨਾ। ਸੋ ਫਿਰ ਇਹ ਤੇਈ ਆ ਗਿਆ ਸਾਡੇ ਕੋਲ। ਸੋ ਇਸ ਤਰ੍ਹਾਂ ਇਹ ਬਣ ਗਿਆ ਚੁਹੱਤਰ ਸੌ ਉਨੱਤੀ ਬਰਾਬਰ ਸਤਾਰਾਂ ਗੁਣਾ ਉੱਨੀ ਗੁਣਾ ਤੇਈ। ਸਤਾਰਾਂ ਵੀ ਅਭਾਜ ਸੰਖਿਆ, ਉੱਨੀ ਵੀ ਅਭਾਜ ਸੰਖਿਆ ਤੇ ਤੇਈ ਵੀ ਅਭਾਜ ਸੰਖਿਆ ਹੈ। ਅਗਲਾ ਸਵਾਲ, ਸੰਪੂਰਨ ਸੰਖਿਆਵਾਂ ਦੇ ਹੇਠਾਂ ਲਿਖਿਆਂ ਜੋੜਿਆਂ ਦਾ H C F ਅਤੇ L C M। H C F ਨੂੰ ਅਸੀਂ ਮਹੱਤਮ ਕਹਿ ਦਿੰਦੇ ਹਾਂ, L C M ਨੂੰ ਲਘੁੱਤਮ ਕਹਿ ਦਿੰਦੇ ਹਾਂ। ਪਤਾ ਕਰੋ ਅਤੇ ਇਸ ਦੀ ਜਾਂਚ ਕਰੋ ਕਿ ਸੰਖਿਆਵਾਂ ਦਾ ਗੁਣਨਫਲ ਬਰਾਬਰ H C F ਗੁਣਾ L C M ਹੈ। ਸੋ ਤਿੰਨ ਸਵਾਲ ਨੇ ਬੜੇ ਵਧੀਆ, ਆਓ ਇਹਨਾਂ ਨੂੰ ਇੱਕ ਇੱਕ ਕਰਕੇ ਕਰਦੇ ਹਾਂ।
ਸੋ ਬੱਚਿਓ, H C F ਤੇ L C M ਕਿੱਦਾਂ ਕੱਢਣਾ ਹੈ, ਇਹ ਅਸੀਂ ਛੋਟੀ ਜਮਾਤਾਂ 'ਚ ਵੀ ਕੀਤਾ, ਇਹਦੇ ਕਈ ਤਰੀਕੇ ਨੇ। ਸੋ ਅਸੀਂ ਅਭਾਜ ਗੁਣਨਖੰਡ ਦੇ ਤਰੀਕੇ ਨਾਲ ਕਰਨਾ ਹੈ ਕਿਉਂਕਿ ਉਹੀ ਵਿਸ਼ਾ ਚੱਲਦਾ ਪਿਆ। ਸੋ ਸਦਾ ਚੇਤਾ ਰੱਖੋ ਕਿ ਜੋ ਮਹੱਤਮ ਹੈ, ਜਿਹਨੂੰ H C F ਕਹਿੰਦੇ ਹਾਂ, ਸੰਖਿਆਵਾਂ ਦੇ ਹਰੇਕ ਸਾਂਝੇ ਅਭਾਜ ਗੁਣਨਖੰਡ ਦੀ ਸਭ ਤੋਂ ਛੋਟੀ ਘਾਤਾਂ ਦਾ ਗੁਣਨਫਲ ਹੁੰਦਾ ਹੈ। ਜਿਹੜੀ ਗੱਲ ਤੇ ਧਿਆਨ ਦੇਣਾ ਹੈ, ਮੈਂ ਉਹਨੂੰ ਲਾਲ ਕਰ ਦਿੱਤਾ ਹੈ। ਹਰੇਕ ਸਾਂਝੇ ਗੁਣਨਖੰਡ, ਅਭਾਜ ਗੁਣਨਖੰਡ ਸਾਂਝਾ ਹੋਣਾ ਚਾਹੀਦਾ ਹੈ ਤੇ ਸਭ ਤੋਂ ਛੋਟੀ ਘਾਤ ਲੈਣੀ ਹੋਈ, ਠੀਕ ਹੈ। ਪਰ ਜਿਹੜਾ ਲਘੁੱਤਮ L C M ਦੇ ਵਿੱਚ ਹਰੇਕ ਅਭਾਜ ਗੁਣਨਖੰਡ, ਹੁਣ ਦੇਖੋ ਇੱਥੇ ਹੈਗਾ ਹਰੇਕ ਸਾਂਝੇ ਅਭਾਜ ਗੁਣਨਖੰਡ, ਇੱਥੇ ਸਾਂਝਾ ਨਹੀਂ ਹੈਗਾ। L C M ਦੇ ਵਿੱਚ ਸਾਰੇ ਅਭਾਜ ਗੁਣਨਖੰਡ ਲੈਣੇ ਨੇ ਤੇ H C F ਦੇ ਵਿੱਚ ਇਕੱਲੇ ਸਾਂਝੇ ਅਭਾਜ ਗੁਣਨਖੰਡ ਲੈਣੇ ਨੇ ਤੇ ਉਹਨਾਂ ਦੀ ਛੋਟੀ ਘਾਤ ਲੈਣੀ ਹੈ ਤੇ L C M ਦੇ ਵਿੱਚ ਸਭ ਤੋਂ ਵੱਡੀ ਘਾਤ ਲੈਣੀ ਹੈ। ਹੁਣ ਜਦੋਂ ਅਸੀਂ ਸਵਾਲ ਕਰਾਂਗੇ ਤੁਹਾਨੂੰ ਇਹ ਗੱਲ ਸਪਸ਼ਟ ਹੋ ਜਾਏਗੀ, ਠੀਕ ਹੈ। ਆਓ ਦੇਖੋ ਹੁਣ ਛੱਬੀ ਤੇ ਇਕਾਨਵੇਂ। ਸੋ ਛੱਬੀ ਦਾ ਕਰ ਲਿਆ ਇਦਾਂ, ਅਭਾਜ ਗੁਣਨਖੰਡ ਕੀਤਾ ਤੇ ਸਿੱਧਾ ਦੋ ਔਰ ਤੇਰਾਂ ਆ ਗਿਆ, ਠੀਕ ਹੈ ਨਾ, ਅੱਗੇ ਵਧਣ ਦੀ ਲੋੜ ਹੀ ਨਹੀਂ। ਸੋ ਛੱਬੀ ਨੂੰ ਦੋ ਗੁਣਾ ਤੇਰਾਂ ਤੇ ਘਾਤਾਂ ਦੇ ਰੂਪ ਚ ਲਿਆ ਦੋ ਦੀ ਘਾਤ ਇੱਕ ਤੇ ਤੇਰਾਂ ਦੀ ਘਾਤ ਇੱਕ ਲਿਖ ਲਿਆ। ਇਕਾਨਵੇਂ, ਤੇਰਾਂ ਸੱਤੇ ਇਕਾਨਵੇਂ, ਠੀਕ ਹੈ ਜੀ, ਤੇਰਾਂ ਸੱਤੇ ਇਕਾਨਵੇਂ, ਸੱਤ ਦੀ ਘਾਤ ਇੱਕ ਤੇ ਤੇਰਾਂ ਦੀ ਘਾਤ ਇੱਕ ਲਿਖ ਲਿਆ। ਹੁਣ ਅਸੀਂ ਕੱਢਣਾ H C F। ਸਾਂਝਾ ਗੁਣਨਖੰਡ ਕਿਹੜਾ ਹੈ? ਇਕੱਲਾ ਤੇਰਾਂ ਹੈ। ਦੋ ਔਰ ਸੱਤ ਸਾਂਝੇ ਨਹੀਂ ਹੈਗੇ, ਤੇਰਾਂ ਸਾਂਝਾ ਹੈਗਾ। ਤੇ ਘਾਤ ਹੁਣ ਛੋਟੀ ਵੱਡੀ ਦਾ ਮਸਲਾ ਹੀ ਨਹੀਂ ਹੈਗਾ ਕਿਉਂਕਿ ਦੋ ਇੱਥੇ ਵੀ ਘਾਤ ਇੱਕ ਹੈਗੀ, ਇੱਥੇ ਵੀ ਘਾਤ ਇੱਕ ਹੈਗੀ ਹੈ। ਸੋ ਤੇਰਾਂ ਦੀ ਘਾਤ ਇੱਕ ਸਭ ਤੋਂ ਛੋਟੀ ਘਾਤ ਵਾਲਾ ਸਾਂਝਾ ਗੁਣਨਖੰਡ ਹੈ, ਠੀਕ ਹੈ। ਸੋ ਇਸ ਲਈ H C F ਛੱਬੀ ਇਕਾਨਵੇਂ ਦਾ, ਬੱਚਿਓ ਇੱਥੇ ਲੱਲੇ ਨੂੰ ਕੰਨਾ ਆਉਣਾ ਸੀਗਾ, ਇੱਥੇ ਤੁਸੀਂ ਕੰਨਾ ਪਾ ਲਿਓ, ਇਹ ਮੇਰੀ ਸਪੈਲਿੰਗ ਮਿਸਟੇਕ ਹੋ ਗਈ ਹੈ, ਠੀਕ ਹੈ ਨਾ, ਤੇ ਤੁਸੀਂ ਇੱਥੇ ਦੇਖ ਲੈਣਾ, ਠੀਕ ਹੈ ਨਾ, ਇਹਨੂੰ ਤੁਸੀਂ ਆਪ ਹੀ ਕਰ ਲੈਣਾ, ਟਾਈਪ ਕਰਨ 'ਚ ਗਲਤੀ ਹੋ ਗਈ ਹੈ। ਵਾਲਾ ਘਾਤ ਵਾਲਾ ਸਾਂਝਾ ਗੁਣਨਖੰਡ ਹੈ, ਠੀਕ ਹੈ। ਸੋ ਛੱਬੀ ਇਕਾਨਵੇਂ ਦਾ ਹੋ ਗਿਆ ਤੇਰਾਂ ਦੀ ਘਾਤ ਇੱਕ ਬਰਾਬਰ ਤੇਰਾਂ ਸਾਡਾ ਆਨਸਰ ਆ ਗਿਆ। ਤੇ ਹੁਣ L C M ਲਈ ਬੱਚਿਓ ਸਾਰੇ ਲੈਣੇ ਨੇ, ਠੀਕ ਹੈ, ਦੋ ਵੀ ਲੈਣਾ ਹੈ, ਜਿਹੜਾ ਸਾਂਝਾ ਆਇਆ ਉਹਨੂੰ ਇੱਕ ਵਾਰੀ ਲੈਣਾ, ਪਰ ਉਹ ਚੋਂ ਦੇਖਣਾ ਘਾਤ ਕਿਹਦੀ ਵੱਡੀ ਹੈ, ਪਰ ਇੱਥੇ ਵੀ ਘਾਤ ਇੱਕ ਹੈ, ਇੱਥੇ ਵੀ ਘਾਤ ਇੱਕ ਹੈ, ਸੋ ਇੱਥੇ ਵੱਡੀ ਛੋਟੀ ਦਾ ਮਸਲਾ ਨਹੀਂ ਹੈਗਾ। ਤੇ ਸੱਤ ਵੀ ਲੈਣਾ, ਸੋ ਦੋ ਦੀ ਘਾਤ ਇੱਕ, ਸੱਤ ਦੀ ਘਾਤ ਇੱਕ, ਤੇਰਾਂ ਦੀ ਘਾਤ ਇੱਕ, ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ। ਇਸ ਲਈ L C M ਛੱਬੀ ਇਕਾਨਵੇਂ ਦਾ ਹੋ ਗਿਆ ਦੋ ਦੀ ਘਾਤ ਇੱਕ ਗੁਣਾ ਸੱਤ ਦੀ ਘਾਤ ਇੱਕ ਗੁਣਾ ਤੇਰਾਂ ਦੀ ਘਾਤ ਇੱਕ, ਦੋ ਗੁਣਾ ਸੱਤ ਗੁਣਾ ਤੇਰਾਂ ਬਰਾਬਰ ਇੱਕ ਸੌ ਬਿਆਸੀ L C M ਆ ਗਿਆ। ਹੁਣ ਅਸੀਂ ਪੁਸ਼ਟੀ ਕਰਨੀ ਹੈ ਕਿ H C F ਤੇ L C M ਦਾ ਜੋ ਗੁਣਨਫਲ ਹੈ ਉਹ ਸੰਖਿਆਵਾਂ ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਸੋ ਹੁਣ ਸੰਖਿਆ ਦਾ ਗੁਣ ਗੁਣਨਫਲ ਛੱਬੀ ਗੁਣਾ ਇਕਾਨਵੇਂ ਬਰਾਬਰ ਆ ਗਿਆ ਤੇਈ ਸੌ ਛਿਆਹਠ ਤੇ H C F ਗੁਣਾ L C M ਤੇਰਾਂ ਗੁਣਾ ਬਿਆਸੀ, ਇੱਕ ਸੌ ਬਿਆਸੀ ਕੀਤਾ ਤੇ ਤੇਈ ਸੌ ਛਿਆਹਠ ਆ ਗਿਆ ਫਿਰ ਦੁਬਾਰਾ। ਸੋ ਇਸ ਤਰ੍ਹਾਂ ਸੰਖਿਆਵਾਂ ਦਾ ਗੁਣਨਫਲ ਬਰਾਬਰ H C F ਗੁਣਾ L C M, ਇਹ ਗੱਲ ਮਤਲਬ ਕਿ ਸਾਬਿਤ ਹੋ ਗਈ, ਇਹਦੀ ਪੁਸ਼ਟੀ ਹੋ ਗਈ। ਹੁਣ ਆ ਗਿਆ ਦੂਜਾ ਬਾਨਵੇਂ ਤੇ ਪੰਜ ਸੌ ਦਸ। ਸੋ ਬਾਨਵੇਂ ਦਾ ਅਭਾਜ ਗੁਣਨਖੰਡ ਕੀਤਾ ਦੋ, ਦੋ ਤੇ ਤੇਈ ਆ ਗਿਆ, ਤੇਈ ਅਭਾਜ ਸੰਖਿਆ ਹੈਗੀ ਹੈ। ਪੰਜ ਸੌ ਦਸ ਦਾ ਜਿਹੜੇ ਗੁਣਨਖੰਡ ਕੀਤਾ, ਅਭਾਜ ਗੁਣਨਖੰਡ ਤੇ ਦੋ ਨਾਲ ਕੀਤਾ ਪਹਿਲੇ, ਫਿਰ ਤਿੰਨ ਨਾਲ, ਫਿਰ ਤਿੰਨ ਨਾਲ, ਤੇ ਸਤਾਰਾਂ ਵੀ ਅਭਾਜ ਸੰਖਿਆ। ਸੋ ਸਾਡਾ ਬਣ ਗਿਆ ਬਾਨਵੇਂ ਬਰਾਬਰ ਦੋ ਗੁਣਾ ਦੋ ਗੁਣਾ ਤੇਈ, ਸੋ ਦੋ ਦੀ ਘਾਤ ਦੋ ਗੁਣਾ ਤੇਈ ਦੀ ਘਾਤ ਇੱਕ।
ਪੰਜ ਸੌ ਦਸ ਬਣ ਗਿਆ ਦੋ ਗੁਣਾ ਤਿੰਨ ਗੁਣਾ ਪੰਜ ਗੁਣਾ ਸਤਾਰਾਂ, ਦੋ ਦੀ ਘਾਤ ਇੱਕ, ਤਿੰਨ ਦੀ ਇੱਕ, ਪੰਜ ਦੀ ਇੱਕ, ਸਤਾਰਾਂ ਦੀ ਇੱਕ। ਠੀਕ ਹੈ ਜੀ। ਹੁਣ ਦੇਖੋ ਬੱਚੇ, ਸਾਂਝਾ ਗੁਣਨਖੰਡ ਕਿਹੜਾ ਹੈ? ਸਾਂਝਾ ਗੁਣਨਖੰਡ ਇੱਥੇ ਦੋ ਤੇ ਇੱਥੇ ਦੋ, ਬਾਕੀ ਹੋਰ ਕੋਈ ਗੁਣਨਖੰਡ ਸਾਂਝਾ ਨਹੀਂ ਹੈਗਾ। ਤੇਈ ਇੱਥੇ ਹੈਗਾ ਪਰ ਇਹਦੇ 'ਚ ਤੇਈ ਨਹੀਂ ਹੈਗਾ। ਤਿੰਨ ਪੰਜ ਸਤਾਰਾਂ ਇਹਦੇ 'ਚ ਹੈਗਾ ਪਰ ਤਿੰਨ ਪੰਜ ਸਤਾਰਾਂ ਇਹਨਾਂ 'ਚ ਨਹੀਂ ਹੈਗਾ, ਸੋ ਇਕੱਲਾ ਦੋ ਹੈਗਾ। ਇੱਥੇ ਹੁਣ ਦੋ ਦੀ ਘਾਤ ਦੋ ਹੈਗਾ, ਇੱਥੇ ਦੋ ਦੀ ਘਾਤ ਇੱਕ ਹੈਗਾ, ਤੇ ਸਾਂਝੇ ਗੁਣਨਖੰਡ ਦੀ ਕਿਹੜੀ ਘਾਤ ਲੈਣੀ ਹੈ? ਛੋਟੀ ਘਾਤ ਲੈਣੀ ਹੈ। ਸੋ ਅਸੀਂ ਦੋ ਦੀ ਘਾਤ ਇੱਕ ਲੈਣੀ ਹੈ। ਦੋ ਦੀ ਘਾਤ ਇੱਕ ਸਭ ਤੋਂ ਛੋਟੀ ਘਾਤ ਵਾਲਾ, ਇੱਥੇ ਫਿਰ ਵਾਲਾ ਆਇਆ ਵਿੱਚ, ਵਾਲਾ ਸਾਂਝਾ ਗੁਣਨਖੰਡ ਹੈ, ਇਹਨੂੰ ਠੀਕ ਕਰ ਲਿਓ। ਠੀਕ ਹੈ, ਸਪੈਲਿੰਗ ਮਿਸਟੇਕ ਹੋ ਗਈ ਹੈ, ਅੱਖਰ ਜੋੜ ਵਿੱਚ ਗਲਤੀ ਹੋਈ ਹੈ ਟਾਈਪਿੰਗ ਦੀ, ਕੋਈ ਗੱਲ ਨਹੀਂ, ਵੱਡਾ ਮਸਲਾ ਨਹੀਂ ਹੈਗਾ। ਸੋ ਇਸ ਲਈ ਐਚ ਸੀ ਐਫ ਬਾਨਵੇਂ ਪੰਜ ਸੌ ਦਸ ਦਾ ਹੋ ਗਿਆ ਦੋ ਦੀ ਘਾਤ ਇੱਕ ਬਰਾਬਰ ਦੋ ਆ ਗਿਆ ਸਾਡਾ ਐਚ ਸੀ ਐਫ। ਹੁਣ ਬੱਚਿਓ ਲੈਣਾ ਸਾਰਿਆਂ ਨੂੰ ਲੈਣਾ, ਦੋ ਵੀ ਲੈਣਾ, ਤੇਈ ਵੀ ਲੈਣਾ, ਤਿੰਨ ਪੰਜ ਸਤਾਰਾਂ, ਇਹ ਤੇ ਇੱਕੋ ਇੱਕ ਵਾਰ ਹੀ ਆਏ ਨੇ, ਸੋ ਇਹਦਾ ਕੋਈ ਮਸਲਾ ਹੀ ਨਹੀਂ, ਜਿਹੜੀ ਘਾਤ ਹੈਗੀ ਇੱਕ ਇੱਕ ਵਾਰ ਉਹੀ ਲੈਣੀ ਪੈਣੀ ਹੈ। ਪਰ ਇੱਥੇ ਸਾਂਝਾ ਗੁਣਨਖੰਡ ਦੋ ਹੈਗਾ ਤੇ ਇੱਥੇ ਦੋ, ਇੱਥੇ ਦੋ ਦੀ ਘਾਤ ਹੈ ਇੱਕ ਹੈ, ਇੱਥੇ ਦੋ ਦੀ ਘਾਤ ਦੋ ਹੈ। ਹੁਣ ਕਿਹੜਾ ਦੋ ਲੈਣਾ ਹੈ? ਐਲ ਸੀ ਐਮ ਦੇ ਵਿੱਚ ਜਿਹੜੀ ਘਾਤ ਵੱਡੀ ਹੈ ਉਹ ਲੈਣਾ, ਸੋ ਦੋ ਦੀ ਘਾਤ ਦੋ ਲੈਣਾ। ਸੋ ਦੋ ਦੀ ਘਾਤ ਦੋ, ਤੇਈ ਦੀ ਇੱਕ, ਤਿੰਨ ਦੀ ਇੱਕ, ਪੰਜ ਦੀ ਇੱਕ, ਸਤਾਰਾਂ ਦੀ ਇੱਕ, ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ। ਸੋ ਇਸ ਲਈ ਐਲ ਸੀ ਐਮ ਇਹਨਾਂ ਦਾ ਹੋ ਗਿਆ, ਇਹ ਸਾਰਿਆਂ ਨੂੰ ਗੁਣਾ ਕਰ ਦੇਣਾ, ਸੋ ਦੋ ਦੂਣੀ ਚਾਰ, ਇੱਦਾਂ ਗੁਣਾ ਕਰ ਦਿੱਤਾ ਤੇ ਸਾਡੇ ਕੋਲ ਤੇਈ ਹਜ਼ਾਰ ਚਾਰ ਸੌ ਸੱਠ ਸਾਡਾ ਆ ਗਿਆ ਐਲ ਸੀ ਐਮ। ਹੁਣ ਅਸੀਂ ਪੁਸ਼ਟੀ ਕਰਦੇ ਹਾਂ ਸੰਖਿਆ ਦਾ ਗੁਣਨਫਲ ਤੇ H C F L C M ਦਾ ਗੁਣਨਫਲ। ਸੰਖਿਆਵਾਂ ਦਾ ਗੁਣਨਫਲ ਬਾਨਵੇਂ ਗੁਣਾ ਪੰਜ ਸੌ ਦਸ ਬਰਾਬਰ ਛੇ ਛਿਆਲੀ ਹਜ਼ਾਰ ਨੌ ਸੌ ਵੀਹ ਤੇ ਐਚ ਸੀ ਐਫ ਗੁਣਾ ਐਲ ਸੀ ਐਮ ਆ ਗਿਆ ਦੋ ਗੁਣਾ ਤੇਈ ਹਜ਼ਾਰ ਚਾਰ ਸੌ ਸੱਠ ਬਰਾਬਰ ਛਿਆਲੀ ਹਜ਼ਾਰ ਨੌ ਸੌ ਵੀਹ। ਸੋ ਦੋਨੋਂ ਬਰਾਬਰ ਨੇ। ਇਸ ਤਰ੍ਹਾਂ ਸੰਖਿਆਵਾਂ ਦਾ ਗੁਣਨਫਲ ਬਰਾਬਰ ਹੁੰਦਾ ਹੈ ਐਚ ਸੀ ਐਫ ਗੁਣਾ ਐਲ ਸੀ ਐਮ। ਆਖਰੀ ਭਾਗ ਤਿੰਨ ਸੌ ਛੱਤੀ ਅਤੇ ਚੁਰੰਜਾ ਦਾ ਅਭਾਜ ਗੁਣਨਖੰਡ ਕਰਨ ਤੇ। ਸੋ ਤਿੰਨ ਸੌ ਛੱਤੀ ਦਾ ਜਿਹੜੇ ਬੱਚੋ ਅਭਾਜ ਗੁਣਨਖੰਡ ਕੀਤਾ, ਦੋ ਤੋਂ ਸ਼ੁਰੂ ਕਰਕੇ ਫਿਰ ਇੱਥੇ ਤਿੰਨ ਤੇ ਇੱਥੇ ਸੱਤ। ਚੁਰੰਜਾ ਦਾ ਕੀਤਾ ਪਹਿਲੇ ਦੋ ਦੇ ਨਾਲ, ਫਿਰ ਤਿੰਨ, ਫਿਰ ਤਿੰਨ ਤੇ ਫਿਰ ਤਿੰਨ। ਹੁਣ ਦੇਖੋ ਇਹ ਮਜ਼ੇਦਾਰ ਸਵਾਲ ਹੈ, ਇਹ 'ਚ ਘਾਤ ਆਏਗੀ ਵੱਡੀ ਛੋਟੀ ਤੇ ਦੇਖਾਂਗੇ। ਸੋ ਤਿੰਨ ਸੌ ਛੱਤੀ ਨੂੰ ਇੱਦਾਂ ਕਰਤਾ ਜ਼ਿਲ੍ਹੇ ਤੇ ਬੱਚਿਓ ਇਹ ਬਣਿਆ ਦੋ ਦੀ ਘਾਤ ਚਾਰ, ਤਿੰਨ ਦੀ ਇੱਕ ਤੇ ਸੱਤ ਦੀ ਇੱਕ। ਠੀਕ ਹੈ, ਚੁਰੰਜਾ ਬਣਿਆ ਦੋ ਗੁਣਾ ਤਿੰਨ ਦੀ ਘਾਤ ਤਿੰਨ, ਦੋ ਗੁਣਾ ਦੋ ਦੀ ਘਾਤ ਇੱਕ ਤੇ ਤਿੰਨ ਦੀ ਘਾਤ ਤਿੰਨ। ਹੁਣ ਦੇਖੋ ਬੱਚਿਓ, ਇੱਥੇ ਦੋ ਦੀ ਘਾਤ ਇੱਕ ਛੋਟੀ ਆਈ ਹੈ, ਇੱਥੇ ਦੋ ਦੀ ਘਾਤ ਚਾਰ ਵੱਡੀ ਆਈ ਹੈ, ਤੇ ਜਿੱਥੇ ਵੱਡੀ ਆਈ ਹੈ ਉੱਥੇ ਦੋ ਦੀ ਘਾਤ ਵੱਡੀ ਆਈ ਹੈ, ਉੱਥੇ ਤਿੰਨ ਦੀ ਘਾਤ ਇੱਕ ਆਈ ਹੈ, ਤੇ ਜਿੱਥੇ ਦੋ ਦੀ ਘਾਤ ਇੱਕ ਛੋਟੀ ਆਈ ਉੱਥੇ ਤਿੰਨ ਦੀ ਘਾਤ ਵੱਡੀ ਆਈ ਹੈ। ਉਹ ਜਾਣ ਕੇ ਰਲਾ ਕੇ ਕੀਤਾ ਤਾਂ ਕਿ ਤੁਹਾਨੂੰ ਜਿਹੜੀ ਇਹ ਗੱਲ ਹੈਗੀ ਹੈ, ਜਿਹੜੀ ਮੈਂ ਗੱਲ ਤੁਹਾਨੂੰ ਚੇਤੇ ਰੱਖਣ ਲਈ ਕਹੀ ਹੈ, ਉਹ ਸਪਸ਼ਟ ਹੋ ਜਾਏ। ਹੁਣ ਜਿਹੜੇ ਐਚ ਸੀ ਐਫ ਕੱਢਣਾ ਹੈ ਤੇ ਸਾਂਝੇ ਗੁਣਨਖੰਡ ਦੇਖਣੇ ਨੇ। ਸਾਂਝੇ ਗੁਣਨਖੰਡ ਕਿਹੜੇ ਕਿਹੜੇ ਨੇ ਬੱਚਿਓ? ਇੱਥੇ ਦੋ ਹੈਗਾ, ਇੱਥੇ ਦੋ ਹੈਗਾ, ਇੱਥੇ ਤਿੰਨ ਹੈਗਾ, ਇੱਥੇ ਤਿੰਨ ਹੈਗਾ। ਤੇ ਸਾਂਝੇ ਗੁਣਨਖੰਡਾਂ ਦੀ ਕਿਹੜੀ ਘਾਤ ਲੈਣੀ ਹੈ ਬੱਚਿਓ? ਛੋਟੀ ਤੋਂ ਛੋਟੀ ਘਾਤ ਲੈਣੀ ਹੈ। ਮਤਲਬ ਵੀ ਇੱਥੋਂ ਦੀ ਅਸੀਂ ਦੋ ਦੀ ਘਾਤ ਇੱਕ ਲੈਣੀ ਹੈ ਤੇ ਇੱਥੋਂ ਤਿੰਨ ਦੀ ਘਾਤ ਇੱਕ ਲੈਣੀ ਹੈ। ਠੀਕ ਹੈ ਨਾ, ਛੋਟੀ ਤੋਂ ਛੋਟੀ ਲੈਣੀ ਹੈ। ਹੁਣ ਇੱਥੇ ਤਿੰਨ ਦੀ ਘਾਤ ਵੱਡੀ ਸੀ, ਇਹਨੂੰ ਛੱਡ ਦੇਣਾ ਹੈ, ਤੇ ਇੱਥੇ ਦੋ ਦੀ ਘਾਤ ਵੱਡੀ ਸੀ, ਇਹਨੂੰ ਛੱਡ ਦੇਣਾ। ਸੋ ਦੋ ਦੀ ਘਾਤ ਇੱਕ ਤੇ ਤਿੰਨ ਦੀ ਘਾਤ ਇੱਕ ਇੱਥੋਂ। ਸੋ ਦੋ ਦੀ ਘਾਤ ਇੱਕ ਅਤੇ ਤਿੰਨ ਦੀ ਘਾਤ ਇੱਕ ਸਭ ਤੋਂ ਛੋਟੀ ਘਾਤ ਵਾਲੇ ਸਾਂਝੇ ਗੁਣਨਖੰਡ ਹਨ। ਠੀਕ ਹੈ, ਇਸ ਲਈ ਐਚ ਸੀ ਐਫ ਦੋਨੋਂ ਸੰਖਿਆਵਾਂ ਦਾ ਹੋ ਜਾਏਗਾ ਦੋ ਦੀ ਘਾਤ ਇੱਕ ਗੁਣਾ ਤਿੰਨ ਦੀ ਘਾਤ ਇੱਕ ਬਰਾਬਰ ਦੋ ਤੇ ਦੋ ਗੁਣਾ ਤਿੰਨ ਬਰਾਬਰ ਛੇ ਸਾਡਾ ਆ ਗਿਆ ਜਵਾਬ।
ਫਿਰ ਆ ਗਿਆ ਬੱਚਿਓ, ਹੁਣ ਅਸੀਂ ਲੈਣਾ ਹੈ L C M। L C M ਵਿੱਚ ਸਾਰੇ ਲੈਣੇ ਨੇ, ਸਾਰੇ ਗੁਣਨਖੰਡ ਲੈਣੇ ਨੇ ਤੇ ਜਿਹੜੇ ਗੁਣਨਖੰਡ ਸਾਂਝੇ ਨੇ ਉਹਨਾਂ ਦੀ ਵੱਡੀ ਘਾਤ ਲੈਣੀ ਹੈ। ਹੁਣ ਦੋ ਸਾਂਝਾ ਹੈ, ਸੋ ਦੋ ਦੀ ਘਾਤ ਇੱਕ ਵੀ ਹੈ ਤੇ ਦੋ ਦੀ ਘਾਤ ਚਾਰ ਵੀ ਹੈ, ਸੋ ਅਸੀਂ ਦੋ ਦੀ ਘਾਤ ਚਾਰ ਲੈਣਾ ਹੈ। ਤਿੰਨ ਵੀ ਸਾਂਝਾ ਹੈ, ਤਿੰਨ ਦੀ ਘਾਤ ਇੱਕ ਵੀ ਹੈ ਤੇ ਤਿੰਨ ਦੀ ਘਾਤ ਤਿੰਨ ਵੀ ਹੈ, ਸੋ ਤਿੰਨ ਦੀ ਘਾਤ ਤਿੰਨ ਲੈਣਾ ਹੈ। ਤੇ ਸੱਤ ਇਕੱਲਾ ਹੀ ਹੈ, ਸੋ ਸੱਤ ਦੀ ਘਾਤ ਇੱਕ, ਠੀਕ ਹੈ, ਜਿੰਨੀ ਵੀ ਆਵੇ, ਦੋ ਆਵੇ, ਇੱਕ ਆਵੇ, ਕਿਉਂਕਿ ਉਹ ਇਕੱਲਾ ਹੀ ਹੈਗਾ। ਸੋ ਦੋ ਦੀ ਘਾਤ ਚਾਰ, ਤਿੰਨ ਦੀ ਘਾਤ ਤਿੰਨ ਤੇ ਸੱਤ ਦੀ ਘਾਤ ਇੱਕ ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ। ਠੀਕ ਹੈ ਜੀ। ਇਸ ਲਈ L C M ਇਹਨਾਂ ਸੰਖਿਆਵਾਂ ਦਾ ਹੋ ਜਾਏਗਾ ਦੋ ਦੀ ਘਾਤ ਚਾਰ ਗੁਣਾ ਤਿੰਨ ਦੀ ਘਾਤ ਤਿੰਨ ਗੁਣਾ ਸੱਤ ਦੀ ਘਾਤ ਇੱਕ। ਸੋ ਦੋ ਦੀ ਘਾਤ ਚਾਰ ਕਿੰਨੇ ਕਿਹਦੇ ਬਰਾਬਰ ਹੋ ਗਿਆ? ਦੋ ਦੂਣੀ ਚਾਰ ਦੂਣੀ ਅੱਠ ਦੂਣੀ ਸੋਲਾਂ। ਤੇ ਤਿੰਨ ਦੀ ਘਾਤ ਤਿੰਨ ਕਿਹਦੇ ਬਰਾਬਰ ਹੋ ਗਿਆ? ਤਿੰਨ ਤੀਆ ਨੌ, ਨੌ ਤੀਆ ਸਤਾਈ। ਸੋ ਸੋਲਾਂ ਗੁਣਾ ਸਤਾਈ ਗੁਣਾ ਸੱਤ ਬਰਾਬਰ ਤਿੰਨ ਹਜ਼ਾਰ ਚੌਵੀ। ਇਹ ਆ ਗਿਆ ਸਾਡਾ L C M। ਹੁਣ ਸੰਖਿਆਵਾਂ ਦਾ ਗੁਣਨਫਲ ਹੋ ਗਿਆ ਤਿੰਨ ਸੌ ਛੱਤੀ ਗੁਣਾ ਚੌਂਤੀ ਬਰਾਬਰ ਅਠਾਰਾਂ ਹਜ਼ਾਰ ਇੱਕ ਸੌ ਚੁਤਾਲੀ ਅਤੇ H C F ਤੇ L C M ਦਾ ਗੁਣਨਫਲ ਕੀ ਹੋ ਗਿਆ? ਛੇ ਗੁਣਾ ਤਿੰਨ ਹਜ਼ਾਰ ਚੌਵੀ ਬਰਾਬਰ ਅਠਾਰਾਂ ਹਜ਼ਾਰ ਇੱਕ ਸੌ ਚੁਤਾਲੀ। ਦੋਨੋਂ ਬਰਾਬਰ ਨੇ। ਸੋ ਇਸ ਤਰ੍ਹਾਂ ਸਿੱਧ ਹੋ ਗਿਆ ਸੰਖਿਆਵਾਂ ਦਾ ਗੁਣਨਫਲ ਬਰਾਬਰ H C F ਗੁਣਾ L C M। ਸੋ ਐਸੀ ਪਿਆਰੇ ਵਿਦਿਆਰਥੀਓ, ਅਭਿਆਸ ਨੰਬਰ ਇੱਕ ਪੁਆਇੰਟ ਦੋ ਦੇ ਪਹਿਲੇ ਦੋ ਸਵਾਲ ਬੜੇ ਹੀ ਮਹੱਤਵਪੂਰਨ ਸਨ। ਇਹ ਸਵਾਲਾਂ ਨੂੰ ਚੰਗੀ ਤਰ੍ਹਾਂ ਅਭਿਆਸ ਕਰ ਲਿਓ। ਅੱਗੇ ਕੰਪੀਟੀਸ਼ਨ ਦੇ ਪੇਪਰ ਜੇ ਤੁਸੀਂ ਦੇਣਾ ਲੋਚਦੇ ਹੋ, ਕੋਈ C P R, C R P F ਦੇ, ਪੁਲਿਸ ਦੇ ਜਾਂ ਕੋਈ ਰੇਲਵੇ ਦੇ ਜਾਂ ਕੋਈ ਬੈਂਕਿੰਗ ਦੇ, ਉਹਨਾਂ ਵਿੱਚ L C M, H C F ਤੇ ਅਭਾਜ ਗੁਣਨਖੰਡ ਨਾਲ ਜੁੜੇ ਬੜੇ ਸਾਰੇ ਸਵਾਲ ਆਉਂਦੇ ਹੁੰਦੇ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।